ਲੋ ਜੀ, ਆਪਣੇ ਘਰ 'ਚ ਇੱਕ ਵਾਰੀ ਫੇਰ ਸਾਗ ਦੀ ਐਂਟਰੀ ਹੋ ਚੁੱਕੀ ਹੈ। ਮੰਮੀ ਸਾਗ ਸਵਾਰਨ ਲੱਗੀ ਹੋਈ ਹੈ। ਓ ਮਾਈ ਗੋਡ, ਜਦ ਤੱਕ ਸਾਡੀ ਧੁੰਨੀਆਂ ਹਰੀਆਂ ਨਹੀਂ ਨਾ ਹੋ ਜਾਂਦੀਆਂ, ਜਦ ਤੱਕ ਸਾਗ ਨਹੀਂ ਮੁੱਕਣਾ।
ਪਤਾ ਬਈ ਕਾਹਦੇ ਸਾਗ ਬਣਾਵਾਂਗੇ? ਦੋ ਦਿਨ ਇੱਕ ਹੀ ਗੱਲ ਲੰਘ ਜਾਣਗੇ। ਜਿਹੜੀ ਸੁੱਕੀ ਸਬਜ਼ੀ ਸਵੇਰੇ ਬਣਾ, ਸੰਝਾ ਨੂੰ ਖਤਮ।
ਹਾਂ।
ਦੂਆ ਦੇਖਦੇ ਰਹਿ ਜਾਗਾ।
ਇਹ ਤਾਂ ਹੈ।
ਮੇਰੇ ਜੋਗੀ ਸਬਜ਼ੀ ਬਚੀ ਹੋਣੀ ਹੈ। ਨਾਲੇ ਵੀ ਸਿਆਣੇ ਵੀ ਖਾ ਹੋ ਜਾ ਸਾਗ, ਉਹਨੂੰ ਸੋਹਣਾ ਲੱਗਾ ਸਾਗ ਖਾਣਾ।
ਇਹ ਵੀ ਹੈ ਬਈ।
ਇਹ ਵੀ ਹੈ, ਮੁੰਡਿਆਂ ਨੇ ਖਾਣਾ, ਬਹੂਆਂ ਨੇ ਖਾਣਾ।
ਇਹ ਗੱਲ ਤਾਂ ਹੈ ਵੀ ਤੇ ਜਿਵੇਂ ਆਲੂ ਉਲੂ ਇਹਨਾਂ ਦੇ ਬੰਦ ਹੈ, ਚਾਵਲ ਨਹੀਂ ਖਾਣੇ ਇਹਨਾਂ ਨੇ, ਤਾਂ ਇਹਨਾਂ ਨੂੰ ਸਾਗ ਠੀਕ ਹੈ।
ਤਾਜ਼ੀ ਸਬਜ਼ੀ। ਤਾਂ ਸਾਗ ਠੀਕ ਹੈ।
ਸਵੇਰ ਨੂੰ ਬਣੂਗਾ ਜੀ ਆਪਣੇ ਘਰ ਵਿੱਚ ਸਾਗ। ਇੱਧਰ ਹਰਪ੍ਰੀਤ ਨੇ ਗੋਭੀ ਵੀ ਰੱਖੀ ਹੋਈ ਹੈ ਬਾਈ। ਸਵੇਰ ਨੂੰ ਕਹਿੰਦੀ ਹੈ ਵੀ ਇਹ ਗੋਭੀ ਮਨਚੂਰੀਅਨ ਬਣਾ ਕੇ ਖਿਲਾਊਗੀ ਸਾਨੂੰ।
ਬਈ ਨਹੀਂ, ਗੋਭੀ ਦੀ ਸਬਜ਼ੀ ਨੂੰ ਤੜਕਾ ਲਾਣਾ ਮੈਂ।
ਯਾਰ, ਤੂੰ ਪਹਿਲਾਂ ਗੋਭੀ ਮਨਚੂਰੀਅਨ ਕਿਹਾ ਹਰਪ੍ਰੀਤ,
ਮੈਂ ਕਹਿੰਦੀ ਸੀ ਹੁਣ ਸਵੇਰੇ ਮੈਂ ਸਾਗ ਬਣਾਣਾ, ਹੁਣ ਗੋਭੀ ਮਨਚੂਰੀਅਨ ਨਹੀਂ ਬਣ ਸਕਦੀ। ਮੈਂ ਦੁਬਾਰੇ ਗੋਭੀ ਲੈ ਕੇ ਨਾ, ਮੈਂ ਨਾ ਹਲੇ ਸਾਫ਼ ਸਫਾਈ ਸ਼ੁਰੂ ਕਰੀ ਵੀ ਹੈ, ਤਾਂ ਕਰਕੇ ਨਾ।
ਤੇ ਸਾਡਾ ਹੁਣ ਮਨਚੂਰੀਅਨ ਗਿਆ।
ਨਹੀਂ, ਦੋ ਕੁ ਦਿਨ ਰੁਕ ਜਾ, ਮੈਂ ਸਫਾਈ ਪੂਰੀ ਕਰ ਦਵਾਂ, ਸਫਾਈਆਂ ਮੇਰੀਆਂ ਹੋ
ਅੱਜ ਕੱਲ੍ਹ ਵੈਸੇ ਵਲੌਗ ਦੇ ਚੱਕਰ 'ਚ ਸਾਨੂੰ ਖਾਣ ਨੂੰ ਬਹੁਤ ਕੁਝ ਮਿਲ ਜਾਂਦਾ ਹੈ, ਕਦੀ ਪਕੌੜੇ, ਕਦੀ ਮਨਚੂਰੀਅਨ। ਜੇ ਨਾ ਵਲੌਗ ਬਣਾਉਣਾ ਹੋਵੇ ਫਿਰ ਤਾਂ ਮਸਾਂ ਹੀ ਕੁਝ ਮਿਲਦਾ।
ਫਿਰ ਤਾਂ ਇਹ ਭੁੱਖੇ ਮਰਦੇ ਆ, ਫਿਰ ਤਾਂ ਇਹਨਾਂ ਨੂੰ ਕੁਛ ਨਹੀਂ ਮਿਲਦਾ, ਰੋਟੀ ਵੀ ਨਹੀਂ ਮਿਲਦੀ।
ਹੈ ਨਾ ਮੰਮੀ? ਜੇ ਨਾ ਵਲੌਗ ਬਣਾਉਣਾ ਹੋਵੇ ਫਿਰ ਤਾਂ ਨਹੀਂ ਕੁਝ ਮਿਲਦਾ ਨਾ।
ਆਹੋ।
ਮੰਮੀ ਨੇ ਵੀ ਗਵਾਹੀ ਭਰਤੀ, ਦੇਖ ਲਓ। ਮਹਿਤਾਜ ਨੂੰ ਜਦ ਮਰਜ਼ੀ ਦੇਖ ਲਓ, ਮੇਰੇ ਕੰਪਿਊਟਰ ਪਰ ਬੈਠ ਕੇ ਨਾ, ਲੈਪਟਾਪ ਪਰ ਇਹ ਸਾਰਾ ਦਿਨ ਗੇਮ ਖੇਲੀ ਜਾਂਦਾ ਹੈ। ਮਹਿਤਾਜ, ਉੱਠ ਚੱਲ। ਨਹੀਂ, ਬੰਦ ਨਹੀਂ ਕਰਨਾ ਬਸ।
The next day.
ਲੋਕ ਕਹਿੰਦੇ ਨਿਆਣਿਆਂ ਨੂੰ ਨਾ ਪਿਆਰ ਨਾਲ ਟਰੀਟ ਕਰੋ, ਪਿਆਰ ਨਾਲ ਟਰੀਟ ਕਰਦੇ ਆ ਜੀ। ਸਰਗੁਣ, ਏ ਸਰਗੁਣ, ਉੱਠ ਜਾ, ਉੱਠ ਜਾ।
ਇਹ ਪਿਆਰ ਗੱਲ ਤਾਂ ਉੱਠੀ ਨਹੀਂ ਵੀ ਹੁਣ ਗਾਲਾਂ ਖਾਣੇ ਦਾ ਕੰਮ ਹੈ ਬਾਈ।
ਹੁਣ ਮੈਂ ਵੀ ਪਿਆਰ ਜਿੰਨਾ ਕੁ ਮੇਰੇ 'ਚ ਹੈ ਤਾਂ ਮੈਂ ਸਾਰਾ ਪਿਆਰ ਦਿਖਾਤਾ ਇਹਨੂੰ, ਪਰ ਇਹ ਉੱਠੀ ਨਹੀਂ ਹੈਗੀ। ਹੁਣ ਮੇਰਾ ਦੂਸਰਾ ਰੂਪ ਹਾਜ਼ਰ ਹੋ ਜਾਣਾ। ਹੁਣ ਦੇਖੋ ਇਹ ਕਿਆ ਕਰਨ ਲੱਗੀ ਹੋਈ ਹੈ। ਹੁਣ ਪਿਆਰ ਤਾਂ ਇਹਦੇ ਪਰ ਰਾਸ ਨਹੀਂ ਆਇਆ। ਸਰਗੁਣ, ਹੁਣ ਇਹ ਫੇਰ ਪੈ ਗਈ ਹੈ। ਟਾਈਮ ਹੋਇਆ 8:58, ਯਾਨੀ ਕਿ 9 ਵੱਜ ਗਏ।
ਅੱਜ ਹਰਪ੍ਰੀਤ ਕੌਰ ਸਾਡੇ ਨਾਲ ਨਾਰਾਜ਼ ਹੋਈ ਵੀ ਹੈ ਜੀ। ਸਵੇਰੇ ਸਵੇਰੇ ਪੱਖੇ ਚਲਾਏ ਵੇ ਨੇ, ਸਾਨੂੰ ਬਾਹਰ ਕੱਢਿਆ ਵਾ ਏ। ਸਾਡੇ ਨਾਲ ਬੋਲ ਵੀ ਨਹੀਂ ਰਹੀ, ਚੱਕਰ ਇਹ ਗੱਲ ਕਰ ਨਹੀਂ ਰਹੀ ਸਾਡੇ ਨਾਲ, ਸਾਡੇ ਤੇ।
ਸਾਡੇ ਨਾਲ ਨਹੀਂ ਕਰਨੀ, ਮੇਰੇ ਨਾਲ ਤਾਂ ਕਰਨੀ ਹੈ।
ਹਰਪ੍ਰੀਤ, ਵਲੌਗ ਬਣਾਈਏ। ਇਹ ਹਰਪ੍ਰੀਤ।
ਮੈਂ ਵੀ ਉਰੇ ਹੀ ਹੈ।
ਹਰਪ੍ਰੀਤ, ਵਲੌਗ ਬਣਾਈਏ, ਵਲੌਗ। ਇਹ ਹਰਪ੍ਰੀਤ, ਅੱਜ ਠੰਡ ਬਹੁਤ ਹੈ, ਹੈ ਨਾ? ਹੈਂ? ਇਹ ਕਿ ਮੈਨੂੰ ਇਹ ਲੱਗ ਰਹੀ, ਪਤਾ ਨਹੀਂ ਪੱਖੇ ਚਲਾਏ ਹੋਏ ਤਾਂ ਲੱਗ ਰਹੀ ਠੰਡ।
ਦਿਨ ਦੀ ਸ਼ੁਰੂਆਤ ਆਪਾਂ ਕਰੀ ਹੈ ਸਾਗ ਦੇ ਨਾਲ। ਸਾਗ ਆਪਣਾ ਰਿੱਝਾ ਪੈ ਗਿਆ। ਅੱਜ ਹਰਪ੍ਰੀਤ ਦੀ ਡਿਊਟੀ ਲੱਗੀ ਹੋਈ ਹੈ ਸਾਗ ਉੱਪਰ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਬਲੌਗ 'ਚ। ਅੱਜ ਧੁੱਪ ਬੜੀ ਤੇਜ਼ ਨਿਕਲੀ ਹੋਈ ਹੈ ਬਾਕੀ ਦਿਨਾਂ ਦੇ ਮੁਕਾਬਲੇ। ਅੱਜ ਗਰਮੀ ਜ਼ਿਆਦਾ ਹੈ। ਅੱਜ ਧੁੱਪ ਨਾ ਬੈਠ ਨਹੀਂ ਹੋ ਰਿਹਾ ਔਰ ਧੁੱਪ 'ਚ ਬੈਠ ਕੇ ਆਪਾਂ ਸਾਗ ਰਿਝਾਉਣ ਲੱਗੇ ਹੋਏ ਆ। ਅੱਜ ਮੇਰੇ ਖਿਆਲ ਤੋਂ ਇਹ ਆਪਣੇ ਸਿਆਲ ਦਾ ਆਖਰੀ ਸਾਗ ਹੋਊਗਾ ਹਰਪ੍ਰੀਤ, ਨਹੀਂ?
ਨਾ।
ਹਾਂ, ਇੱਕ ਅੱਧੀ ਵਾਰੀ ਹੋਰ ਬਣ ਜਾਣਾ।
ਇੱਕ ਅੱਧੀ ਵਾਰੀ?
ਹਾਂ।
ਕਿੰਨੀ ਵਾਰੀ ਬਣ ਜਾਣਾ ਇਹਦੇ ਬਾਅਦ?
ਅੱਛਾ ਜੀ। ਅੱਜ ਹਰਪ੍ਰੀਤ ਨੇ ਸਾਨੂੰ ਖਾਣ ਵਾਸਤੇ ਕੁਝ ਨਹੀਂ ਦਿਆ ਸਵੇਰ ਦੇ।
ਕਿਉਂਕਿ ਕੱਲ ਮੈਂ ਰੋਟੀਆਂ ਬਣਾਈਆਂ, ਮੈਂ ਅੱਜ ਇੰਨੀਆਂ ਰੋਟੀਆਂ ਗਾਂ ਨੂੰ ਪਾ ਕੇ ਆਈ, ਇਹਨਾਂ ਨੇ ਰੋਟੀ ਖਾਧੀ ਨਹੀਂ। ਅੱਜ ਇਹਨਾਂ ਦੀ ਸਜ਼ਾ ਹੈ।
ਅੱਜ ਸਵੇਰ ਦਾ ਮੈਂ ਭੁੱਖਾ ਹੀ ਫਿਰ ਰਿਹਾ ਹਾਂ।
ਤੁਸੀਂ ਨਹੀਂ,
ਪਰ ਮੈਨੂੰ ਖਾਣੇ ਨੂੰ ਕੁਝ ਨਹੀਂ ਮਿਲਿਆ।
ਸਾਰੇ ਹੀ ਭੁੱਖੇ ਫਿਰਦੇ ਆ ਬਈ, ਸਾਰੇ। ਕਿਸੇ ਨੂੰ ਨਹੀਂ ਬਣਾਈ ਮੈਂ ਰੋਟੀ। ਰੋਜ਼ ਮੈਨੂੰ ਇੰਨੇ ਇੰਨੇ ਗੇਰਨੇ ਪੈਂਦੀਆਂ ਇਹ ਰੋਟੀਆਂ ਰੋਜ਼। ਜਦ ਬਣਾਉਂਦੇ ਆ ਜਾਂ ਕੋਈ ਖਾਂਦਾ ਨਹੀਂ। ਅੱਜ ਮੈਂ ਤਾਂ ਹੀ ਬਣਾਈ ਨਹੀਂ ਹੈਗੀ ਫਿਰ ਰੋਟੀ।
ਰਾਤ ਤੂੰ ਕਿਹਾ ਤਾਂ ਵੀ ਆਪਾਂ ਗੋਭੀ ਦੇ ਪਕੌੜੇ ਖਾਵਾਂਗੇ। ਪਕੌੜੇ ਨਹੀਂ ਸੱਚ, ਗੋਭੀ ਦੇ ਪਰੌਂਠੇ।
ਗੋਭੀ ਦੇ ਪਰੌਂਠੇ ਫਿਰ ਮੈਂ ਕੈਂਸਲ ਕਰਤੇ।
ਕਿਉਂ?
ਕਿਉਂਕਿ ਅੱਜ ਦੇਵੀ ਪਰ ਲੰਗਰ ਹੈ। ਦੇਵੀ ਪਰ ਲੰਗਰ ਹੈ ਬਈ।
ਇਹਨੇ ਬਈ ਸੱਚ ਗੱਲ ਪਤਾ ਕਿਆ ਏ, ਮੈਂ ਦੱਸਦਾ ਤੁਹਾਨੂੰ ਸੱਚ ਗੱਲ। ਇਹਨੇ ਬਲੌਗ ਵਾਸਤੇ ਪਰੌਂਠੇ ਬਣਾਉਣੇ ਤੇ ਬਸ ਦੇਖ ਲੈ, ਬਲੌਗ ਨਹੀਂ ਬਣਿਆ, ਇਹਨੇ ਪਰੌਂਠੇ ਨਹੀਂ ਬਣਾਏ।
ਆਓ ਫਿਰ, ਜਦ ਤੁਸੀਂ 11 ਵਜੇ ਉੱਠੂਗਾ, ਮੈਂ ਤੁਹਾਨੂੰ ਪਰੌਂਠੇ ਬਣਾ ਕੇ ਦਊਂਗੀ 11 ਵਜੇ।
ਹੁਣ ਆਪਾਂ ਆਲਣ ਪਾਉਣ ਲੱਗੇ ਆ ਜੀ, ਮੱਕੀ ਦਾ ਆਲਣ ਲੈ ਕੇ ਆਈ ਆ ਹਰਪ੍ਰੀਤ। ਸਾਗ ਆਪਣਾ ਰਿੱਝ ਗਿਆ।
ਮੱਕੀ ਦਾ ਆਟਾ।
ਸਾਗ 'ਚ ਪੈਂਦਾ ਜਿਹੜਾ, ਉਹਨੂੰ ਆਲਣ ਕਹਿੰਦੇ ਆ ਹਨਾ, ਮੱਕੀ ਦੇ ਆਟੇ ਨੂੰ।
ਗਰਮੀ ਤਾਂ ਹੋ ਗਈ, ਹੁਣ ਕਿਆ ਸਾਗ?
ਅੱਜ ਮਹਿਤਾਜ ਦਾ ਦੋਸਤ ਆਇਆ ਸਾਡੇ ਘਰ ਬਈ, ਅਨਮੋਲ ਸਿੰਘ। ਕਿਆ ਹਾਲ ਹੈ ਅਨਮੋਲ ਪੁੱਤ?
ਠੀਕ ਹੈ ਨਾ।
ਇਹਨੇ ਸਾਡੇ ਬਲੌਗ 'ਚ ਆਉਣਾ ਸੀਗਾ, ਆਪਾਂ ਇਹਨੂੰ ਬਲੌਗ 'ਚ ਲੈ ਲਿਆ। ਮਹਿਤਾਜ ਸਿਰ ਨਹਾ ਗਿਆ ਹੈ ਆਪਣਾ। ਅੱਜ ਆਪਾਂ ਮੰਦਿਰ 'ਚ ਚੱਲੇ ਆ, ਸਾਡੇ ਮੰਦਿਰ 'ਚ ਭੰਡਾਰਾ ਹੈ ਅੱਜ। ਨਾਲੇ ਲੰਗਰ ਛਕਾਂਗੇ, ਨਾਲੇ ਮੱਥਾ ਟੇਕਾਂਗੇ। ਆ ਸਾਰੇ ਜਣੇ ਮੰਦਿਰ 'ਚ ਜਾ ਰਹੇ ਆ, ਜਿਹੜੇ ਵੀ ਦਿਖ ਰਹੇ ਆ ਸਾਨੂੰ। ਕਈ ਜਣੇ ਮੰਦਿਰ ਤੋਂ ਆਏ ਆ ਵਾਪਸ। ਇੱਧਰ ਹਰਪ੍ਰੀਤ ਉਹਨੇ ਵੀ ਆ ਰਹੇ ਆ। ਮੰਦਿਰ 'ਚ ਆਪਾਂ ਨਮਸਕਾਰ ਕਰ ਲਈਏ, ਹੁਣ ਲੰਗਰ ਦੀ ਵਾਰੀ ਹੈ, ਹੁਣ ਲੰਗਰ ਛਕਦੇ ਆਂ ਬੈਠ ਕੇ।
ਅਸੀਂ ਆ ਗਏ ਹਾਂ ਜੀ ਮੇਲਾ ਦੇਖ ਕੇ ਵਾਪਸ। ਮਹਿਤਾਜ ਲੈ ਕੇ ਆਇਆ ਮੇਲੇ ਚੋਂ ਥਾਰ। ਇਹਦੇ ਦਰਵਾਜ਼ੇ ਵੀ ਖੁੱਲਦੇ ਆ। ਹਾਂ, ਵੈਰੀ ਗੁੱਡ। ਮੈਟਲ ਦੀ ਥਾਰ ਹੈਗੀ ਇਹ।
और लाइट भी जलती है, इसकी लाइट भी जलती है।
ਉਹ ਗਈ। ਇਹ ਤਾਂ ਬੜਾ ਡਿਲੀਸ਼ੀਅਸ ਜਿਹਾ ਲੱਗ ਰਿਹਾ ਹੈ। ਕਿਆ ਬਣਾਇਆ ਹਰਪ੍ਰੀਤ?
ਹਲੇ ਇਨਕੰਪਲੀਟ ਹੈ, ਕੰਪਲੀਟ ਕਰਨਾ ਹੈ ਹਲੇ। ਅਸੀਂ ਬਣਾਉਣ ਲੱਗੇ ਹਾਂ ਜੀ, ਕਿਆ ਬਣਾਉਣ ਲੱਗੇ ਮੈਂ?
ਪਤਾ ਨਹੀਂ।
ਮੈਂ ਬਣਾਉਣ ਲੱਗੀ ਹਨੀ ਕਾਲੀਫਲਾਵਰ।
ਓ ਮਾਈ ਗੋਡ, ਅੱਜ ਆਪਾਂ ਹਨੀ ਕਾਲੀਫਲਾਵਰ ਖਾਵਾਂਗੇ ਹਰਪ੍ਰੀਤ ਦੇ ਹੱਥ ਦੇ।
ਹਾਂਜੀ, ਕਿਵੇਂ ਦਾ ਬਣਿਆ?
ਬਹੁਤ ਸਵਾਦ ਆ ਬਈ, ਨਜ਼ਾਰੇਦਾਰ, ਫਰੈਸ਼ ਐਂਡ ਪਿਓਰ। ਜਿਹੜਾ ਆਪਾਂ ਦੁਕਾਨਾਂ 'ਚ ਬਣਾਉਂਦੇ ਉਹਦੇ ਨਾਲੋਂ ਤਾਂ ਕਿਤੇ ਗੁਣਾ ਵਧੀਆ ਯਾਰ ਇਹ। ਬਾਈ, ਤੁਸੀਂ ਵੀ ਬਲੌਗ ਬਣਾਓ ਤੇ ਤੁਹਾਡੀਆਂ ਘਰ ਵਾਲੀਆਂ ਤੁਹਾਨੂੰ ਹਨੀ ਕਾਲੀਫਲਾਵਰ ਬਣਾ ਬਣਾ ਕੇ ਖਿਲਾਊਗੀ, ਹੈਂ?
ਮੈਂ ਸਿਰਫ ਤੁਹਾਡੇ ਕਰਕੇ ਨਾ ਇਹਦੇ ਵਿੱਚ ਸ਼ਿਮਲਾ ਮਿਰਚ ਐਡ ਨਹੀਂ ਕਰੀ। ਜੇ ਸ਼ਿਮਲਾ ਮਿਰਚ ਪਾ ਦਿੰਦੇ ਨਾ, ਇੱਕ ਨੰਬਰ ਆਣਾ।
ਮੈਨੂੰ ਐਂ ਲੱਗਿਆ ਵੀ ਮੈਂ ਸਿਰਫ ਤੁਹਾਡੇ ਕਰਕੇ ਬਣਾਈ ਹੈ।
ਅੱਛਾ।
ਪਰ ਇਹਨੇ ਬਣਾਈ ਸਿਰਫ ਬਲੌਗ ਕਰਕੇ ਹੈ।
ਮੰਮੀ ਤਾਂ ਸਾਗ ਨਾਲ ਰੋਟੀ ਖਾ ਰਹੀ ਹੈ ਹਲੇ। ਸਰਗੁਣ, ਕਿਵੇਂ ਦਾ ਟੇਸਟ ਆ?
ਬਹੁਤ ਟੇਸਟੀ ਹੈ। ਹਾਲੇ ਤਾਂ ਮੈਂ ਖਾਇਆ ਵੀ ਨਹੀਂ, ਖਾਂਦਾ ਦੋ।
ਮੰਮੀ ਕੁਝ ਕਹਿਣ ਲੱਗੀ ਆ। ਮੰਮੀ, ਕਿਆ ਹੋਇਆ?
ਇਹੋ ਜੀ ਨਾ ਕੋਈ ਚੀਜ਼ ਨਹੀਂ ਅੱਜ ਤੱਕ ਮੈਂ ਖਾਈ ਜਿਹੜੀ ਤੁਮੇਂ ਖਾਵਾਂ ਬਾਹਰ। ਕਦੀ ਉਹ ਛੋਲੇ ਭਟੂਰੇ, ਕਦੀ ਉਹ ਜਿਹੜੇ ਸਮੋਸੇ।
ਮਤਲਬ ਇਹ ਸਵਾਦ ਬਣੀ ਵੀ ਹੈ, ਹੈਂ?
ਇਹ ਠੀਕ ਬਣੀ ਵੀ ਆ।
ਆਪਾਂ ਅੱਜ ਦੀ ਆਪਣੀ ਸੈਰ ਕਰਨ ਆਏ ਹੋਏ ਆ ਆਪਣੇ ਸਟੇਡੀਅਮ 'ਚ, ਤੇ ਜਿਹੜਾ ਖਾਇਆ ਪੀਆ ਉਹ ਪਚਾਣ ਲੱਗੇ ਹੋਏ ਆ। ਅੱਜ ਖਾਸਾ ਕੁਝ ਖਾ ਲਿਆ, ਪਹਿਲਾਂ ਲੰਗਰ ਖਾਇਆ, ਉਸ ਤੋਂ ਬਾਅਦ ਮੋਮੋਜ਼ ਖਾਏ।
ਮੋਮੋਸ?
ਨਹੀਂ, ਜਿਹੜਾ ਆਹ ਗੋਭੀ ਜੀ ਬਣਾਈ ਸੀਗੀ ਹਰਪ੍ਰੀਤ ਨੇ।
ਗੋਭੀ ਜੀ।
ਕੀ ਰੈਸਪੀ ਦਾ ਨਾਮ ਸੀ ਹਰਪ੍ਰੀਤ? ਹਨੀ ਕਾਲੀਫਲਾਵਰ। ਤੇ ਉਹ ਖਾਏ, ਫਿਰ ਸਾਗ ਵੀ ਖਾਇਆ, ਸਾਗ ਬਣਾਇਆ ਹੋਇਆ ਸੀਗਾ।
ਸਾਗ, ਮੱਕੀ ਦੀ ਰੋਟੀ।
ਹਾਂ, ਤੇ ਹੁਣ ਸਾਰਾ ਕੁਝ ਪਚਾਣਾ ਹੈ ਆਪਾਂ ਸੈਰ ਕਰਕੇ। ਅੱਜ ਦੇ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ। ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਣਾ। ਮਿਲਦੇ ਹਾਂ ਜਲਦੀ ਨਵੇਂ ਕਿਸੇ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।
ਰੱਬ ਰਾਖਾ। Bye bye.
ਰੱਬ ਰਾਖਾ ਜੀ, ਬਾਏ ਬਾਏ।